ਮੈਨੂੰ ਮੈਮ ਸ਼ੁਰੂ ਤੋਂ ਹੀ ਕੁਕਿੰਗ ਦਾ ਸ਼ੌਂਕ ਸੀਗਾ ਤੇ ਉਹਦੇ ਕਰਕੇ ਮੈਂ ਘਰ ਵੀ ਡਿਸ਼ ਵਗੈਰਾ ਬਣਾਉਂਦਾ ਰਹਿੰਦਾ ਸੀ ਔਰ ਇਹਨੂੰ ਵੀ ਦੱਸਦਾ ਰਹਿੰਦਾ ਸੀਗਾ। ਫਿਰ ਉਹਦੇ ਕਰਕੇ ਮੈਂ ਸੋਚਿਆ ਕਿ ਚਲੋ ਅਸੀਂ ਇੱਕ ਛੋਟਾ ਜਿਹਾ ਕੈਫੇ ਖੋਲ੍ਹ ਲੈਂਦੇ ਹਾਂ, ਕਿਉਂਕਿ ਜਿੱਦਾਂ ਲੋਕਾਂ ਨੂੰ ਅੱਜਕੱਲ੍ਹ ਖਾਣ ਪੀਣ ਦਾ ਬਹੁਤ ਸ਼ੌਂਕ ਹੈ, ਅਲੱਗ-ਅਲੱਗ ਲੋਕੀ ਅੱਜਕੱਲ੍ਹ ਦੇਖਦੇ ਆ ਕਿ ਕਿਹੜੀ ਚੀਜ਼ ਨਵੀਂ ਖੁੱਲੀ ਹੈ, ਅਲੱਗ-ਅਲੱਗ ਚੀਜ਼ਾਂ ਕੀ ਬਣ ਰਹੀਆਂ ਕੀ ਨਹੀਂ ਹੈ। ਉਹਨੂੰ ਲੈ ਕੇ ਫਿਰ ਮੇਰੇ ਨਾਲ ਸਲਾਹ ਕੀਤੀ, ਘਰ ਗੱਲ ਕੀਤੀ, ਫਿਰ ਅਸੀਂ ਉਸ ਤਰੀਕੇ ਨਾਲ ਫਿਰ ਇੱਕ ਆਪਣਾ ਕੈਫੇ ਓਪਨ ਕਰ ਲਿਆ।
ਤੇ ਅਸੀਂ ਦੋਨੋਂ ਕੁਕਿੰਗ ਦੇ ਵਿੱਚ ਬਹੁਤ ਜ਼ਿਆਦਾ ਐਕਸਪੀਰੀਅੰਸ ਨਹੀਂ ਕਹਿ ਸਕਦੇ, ਬਟ ਅਸੀਂ ਦੋਨੋਂ ਰਲ ਮਿਲ ਚੀਜ਼ਾਂ ਬਣਾਉਂਦੇ ਸੀਗੇ। ਦੇਖੋ, ਇਹਨਾਂ ਦੇ ਸ਼ੌਂਕ ਹੈ, ਮੇਰਾ ਵੀ ਸ਼ੌਂਕ ਹੈ, ਤਾਂ ਫਿਰ ਕਿਉਂ ਨਾ ਆਪਾਂ ਰਲ ਕੇ, ਹਨਾ, ਜਦ ਵਿਆਹ ਤੋਂ ਬਾਅਦ ਹੁਣ ਸਾਂਝ ਕਰ ਹੀ ਲਈ ਹੈ, ਤਾਂ ਫਿਰ ਇਹ ਸਾਂਝ ਦੇ ਨਾਲ ਹੀ ਹੁਣ ਆਪਾਂ ਨਵੀਂ ਸ਼ੁਰੂਆਤ ਕੀਤੀ ਹੈ। ਦੇਖੋ, ਹੁਣ ਤੁਹਾਨੂੰ ਸਭ ਨੂੰ ਇੱਕ ਵਾਰੀ ਆ ਕੇ ਅਗਰ ਇੱਥੇ ਆਉਂਗੇ ਤੇ ਤੁਹਾਨੂੰ ਟੇਸਟ ਕਰੋ ਤੇ ਤੁਸੀਂ ਇੱਥੇ ਬਾਰ-ਬਾਰ ਆਉਂਗੇ ਜੀ।
ਉਹ ਪਹਾੜੀ ਮੋਮੋਜ਼ ਮਿਲਦੇ ਆ ਜਿਹੜੇ ਸਪੈਸ਼ਲ ਮੈਕਲੋਡਗੰਜ ਵਗੈਰਾ ਦੇ ਵਾਲੀ ਸਾਈਡ ਮਿਲਦੇ ਆ, ਉਸੇ ਤਰੀਕੇ ਦੀ ਆਥੈਂਟਿਕ ਚਟਨੀ ਹੈ।
ਉਹਨਾਂ ਦੀ ਸਪੈਸ਼ਲ
ਫਿਰ ਆਪਣੇ ਕੋਲ ਪਿੰਕ ਕਲਰ ਦੀ ਰੋਜ਼ ਟੀ ਹੈ, ਗ੍ਰੀਨ ਕਲਰ ਦੀ ਪਾਨ ਟੀ ਹੈ, ਸਪਾਇਰਲ ਪੋਟੈਟੋ ਹੈ, ਬਾਕੀ ਹੋਰ ਵੀ ਕਿੰਨਾ ਕੁਛ ਹੀ ਹੈ ਸਾਰਾ ਕੁਝ। ਇਹ ਚੀਜ਼ਾਂ ਸਾਡੀਆਂ ਸਪੈਸ਼ਲ ਹੈ। ਜਿੱਦਾਂ ਆਪਾਂ ਸਟੂਡੈਂਟਸ ਨੂੰ ਪੜ੍ਹਾਉਂਦੇ ਸੀ ਪਹਿਲਾਂ, ਇਸ ਤੋਂ ਪਹਿਲਾਂ ਮੈਂ ਆਪਣਾ IT the institute ਚਲਾਉਂਦਾ ਸੀ ਤੇ ਕੋਵਿਡ ਤੋਂ ਬਾਅਦ ਉਹ ਬੰਦ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਹੀ ਇਹ ਕੈਫੇ ਬਾਰੇ ਸੋਚਿਆ ਤੇ ਉਸ ਟਾਈਮ ਵੀ ਇਹ ਘਰ ਆਉਂਦੀ ਸੀ, ਫਿਰ ਘਰਦਿਆਂ ਨੂੰ ਵੀ ਅੱਛੀ ਲੱਗਦੀ ਸੀ, ਫਿਰ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਘਰਦਿਆਂ ਦੀ ਮਰਜ਼ੀ ਦੇ ਨਾਲ ਹੀ ਅਸੀਂ ਫਿਰ ਅੱਗੇ।
ਨੇਚਰ ਤਾਂ ਬਹੁਤ ਜ਼ਿਆਦਾ ਇਹਨਾਂ ਦਾ ਵਧੀਆ ਹੈ ਸ਼ੁਰੂ ਤੋਂ ਹੀ। ਇਦਾਂ ਦਾ ਬੈਸਟ ਫਰੈਂਡ, ਇਦਾਂ ਦਾ ਜੀਵਨ ਸਾਥੀ ਕਿਸੇ ਕਿਸੇ ਨੂੰ ਹੀ ਮਿਲਦਾ ਆ, ਠੀਕ ਹੈ? ਤੇ ਇਦਾਂ ਦੇ ਬੰਦੇ ਨੂੰ ਠੁਕਰਾ ਕੇ ਮੈਂ ਜਾਣਾ ਵੀ ਕਿੱਥੇ ਸੀਗਾ, ਠੀਕ ਹੈ ਨਾ? So I'm lucky to having you, having him in my life. ਨਹੀਂ, ਬਾਅਦ ਚ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀ, ਉਹਨਾਂ ਨੂੰ ਪਤਾ ਸੀ ਰਾਘਵ ਹੈ ਤੇ ਦਿਵਿਆ, ਦਿਵਿਆ ਤੇ ਰਾਘਵ ਹੈ।
ਹੁਣ ਸਾਨੂੰ ਇਹ ਕਿ ਇਸ ਕੈਫੇ ਨੂੰ, ਹਜੇ ਤਾਂ ਛੋਟਾ ਜਿਹਾ ਕੈਫੇ ਹੈ ਸਾਡਾ, ਇਹਨੂੰ ਹੋਰ ਵੱਡਾ ਕਰੀਏ ਔਰ ਇਹਦੀਆਂ ਅੱਗੇ ਬ੍ਰਾਂਚਿਸ ਅੱਗੇ ਬਣਾਈਏ, ਫਿਰ ਜਿੱਦਾਂ ਟੂਰਿਸਟ ਪਲੇਸਿਸ ਦੇ ਉੱਤੇ ਵੀ ਇਹਦੇ 'ਚ ਆਪਾਂ ਛੋਟੇ ਛੋਟੇ ਕੈਫੇ ਖੋਲੀਏ, ਇਹ ਸਾਡਾ ਸੁਪਨਾ ਹੈ।
ਜੀ। ਇਹਦੀਆਂ ਬ੍ਰਾਂਚ।
ਇਹ ਤਾਂ ਮੈਮ ਲੋਕਾਂ ਦੀ ਸੋਚ ਹੈ ਨਾ ਕਿ ਕੌਣ ਕੀ ਕਹਿੰਦਾ ਵਾ। ਹੁਣ ਇਹ ਤਾਂ ਹੁਣ ਅਸੀਂ ਤਾਂ ਆਪਸ 'ਚ ਇੱਕ ਸਾਥ ਦੇ ਨਾਲ ਕਰ ਰਹੇ ਹਾਂ ਸਾਰਾ ਕੁਝ। ਹੁਣ ਇਹ 'ਚ ਲੋਕੀ ਨੈਗੇਟਿਵ ਚੱਲਣ, ਪੋਜ਼ਿਟਿਵ ਚੱਲਣ, ਤਾਂ ਉਹਨਾਂ ਦੀ ਸੋਚ ਹੈ ਨਾ।
ਹੁਣ ਵਿਆਹ ਦੇ ਬੰਧਨ ਚ ਬੰਧ ਗਏ ਆ, ਹੁਣ ਜਿਹੜਾ ਜੋ ਮਰਜ਼ੀ ਬੋਲਦਾ ਕੋਈ ਚੱਕਰ ਨਹੀਂ। ਪਹਿਲਾਂ love ਮੈਰਿਜ ਵੇਲੇ ਵੀ ਗੱਲਾਂ ਸੁਣਨੀਆਂ ਪਈਆਂ ਸੀਗਾ।
ਇਹ ਜਿੱਦਾਂ ਸਮਝ ਲਓ ਕਿਤੇ ਇਹਨੇ ਘੁੰਮਣ ਜਾਣਾ ਜਾਂ ਕੁਛ ਹੈ, ਜੇ ਸਡਨਲੀ ਕੋਈ ਪਲਾਨ ਕੈਂਸਲ ਹੋ ਜਾਂਦਾ ਜਾਂ ਕੁਛ ਹੈ, ਇਹਨੂੰ ਖਿੱਚ ਚੜ ਜਾਂਦੀ।
ਮੈਡਮ ਚੜ੍ਹਦੀ ਆ, ਕੁੜੀਆਂ ਤੁਹਾਨੂੰ ਪਤਾ ਸ਼ੌਂਕ ਹੁੰਦਾ, ਸ਼ਾਪਿੰਗ ਕੀਤੀ ਹੁੰਦੀ, ਸਾਰੀ ਤਿਆਰੀ ਕੀਤੀ ਹੁੰਦੀ, ਅੱਗੇ ਤੋਂ ਜ਼ਿਆਦਾ ਸਹੇਲੀਆਂ ਨੂੰ ਦੱਸਿਆ ਹੁੰਦਾ ਮੈਂ ਜਾਣਾ ਜਾਣਾ ਜਾਣਾ, ਇੱਕਦਮ ਕੁਝ ਕੈਂਸਲ ਹੋ ਜਾਏ ਤਾਂ ਕਿੰਨਾ ਜ਼ਿਆਦਾ ਗਲਤ ਲੱਗਦਾ ਨਾ ਫਿਰ।
ਅੱਗੇ ਫਿਰ ਮੈਂ ਜਿੱਦਾਂ ਕਿਤੇ ਵੀ ਜਾ ਕੇ ਕੋਈ ਡਿਸ਼ ਖਾਂਦਾ ਸੀਗਾ, ਉਹ ਮੈਂ ਦੇਖਦਾ ਸੀ ਕਿ ਕਿਸ ਤਰੀਕੇ ਨਾਲ ਬਣਾਈ ਹੈ, ਮੈਨੂੰ ਹੁੰਦਾ ਸੀ ਕਿ ਹਾਂ ਇਸੇ ਤਰੀਕੇ ਦੀ ਡਿਸ਼ ਬਣਾਉਣੀ। ਫਿਰ ਮੈਂ ਚੀਜ਼ਾਂ ਬਣਾਉਂਦਾ ਰਿਹਾ, ਬਣਾਉਂਦਾ ਰਿਹਾ।
ਕਈ ਗੱਲਾਂ ਸੁਣਨੀਆਂ ਪੈਂਦੀਆਂ ਹੈ ਕਿ ਬੈਸਟ ਫਰੈਂਡ ਸੀ, ਅੱਛਾ ਉਹਦੇ ਨਾਲ ਹੋਈ ਹੈ, ਇਹਦੇ ਨਾਲ ਹੋਈ ਹੈ। ਤੁਹਾਨੂੰ ਪਤਾ ਹੀ ਹੈ ਲੋਕਾਂ ਦੀ ਅੱਜਕੱਲ ਸੋਚ, ਜਿੱਦਾਂ ਦੇ ਲੋਕ, ਜਿੰਨੇ ਲੋਕ ਉਨੀਆਂ ਗੱਲਾਂ।
ਇਹੀ ਦੱਸ ਸਕਦੀ ਜ਼ਿਆਦਾ।
ਖਵਾ ਖਵਾ ਕੇ ਮੈਡਮ ਇੰਪ੍ਰੈਸ ਹੋਏ ਆ ਤੇ ਅੱਜ ਇਹਨਾਂ ਦੇ ਵੋਟੀਆਂ। ਮੇਰੇ ਮਦਰ ਇਨ ਲਾ ਹੈ, ਉਹ ਸਾਰੀ ਸਪੋਰਟ ਕਰਦੇ ਆ। ਮੇਰੀ ਫੈਮਿਲੀ ਬਹੁਤ ਜ਼ਿਆਦਾ ਮੈਨੂੰ ਸਪੋਰਟ ਕਰਦੀ ਹੈ, ਸਾਡੇ ਦੋਨਾਂ ਨੂੰ ਸਪੋਰਟ ਕਰਦੀ ਹੈ ਈਵਨ ਕਿ। ਤੇ ਮੈਨੂੰ ਇਦਾਂ ਕੁਝ ਨਹੀਂ ਹੁੰਦਾ, ਬਸ ਥੋੜਾ ਬਹੁਤ ਹੀ ਹੁੰਦਾ ਹੈ। ਅੱਧਾ ਘੰਟਾ ਕੰਮ ਕਰਕੇ ਫਿਰ ਸੋ ਜੀਦਾ, ਫਿਰ ਕੰਮ ਤੇ, ਫਿਰ ਰਿਪੀਟ, ਈਟ ਐਂਡ ਰਿਪੀਟ ਹੈ।
ਸਾਡਾ ਐਡਰੈਸ ਹੈਗਾ ਸੋਢਲ ਚੌਂਕ ਦੇ ਵਿੱਚ ਹੈ, ਪ੍ਰੀਤਨਗਰ ਰੋਡ ਦੇ ਉੱਤੇ, ਸਾਹਮਣੇ ਬਿਲਕੁਲ ਰਾਮਲੀਲਾ ਪਾਰਕ ਹੈ ਔਰ ਉਹਦੇ ਨਾਲ ਹੀ ਫੋਟੋ ਵਾਲਾ ਗਿਫਟ ਹੈ, ਉਹਦੇ ਬਿਲਕੁਲ ਆਪੋਜ਼ਿਟ ਸਾਡਾ ਦਾ ਰਾਵਿਆਸ ਕੈਫੇ ਹੈ।
ਅਸੀਂ ਵਿਆਹ ਦੇ ਉੱਤੇ ਵੀ ਮੈਡਮ, ਵਿਆਹ ਦੇ ਪਿੱਛੇ ਜਿਹੜਾ ਹੁੰਦਾ ਨਾ, ਜਿਹੜਾ ਸਟੇਜ ਹੁੰਦਾ, ਉੱਤੇ ਵੀ #ਰਾਵਿਆ ਲਿਖਿਆ ਹੈ, ਤਾਂ ਉਹਨੂੰ ਹੀ ਅਸੀਂ ਪ੍ਰਮੋਟ ਕਰਕੇ ਅੱਜ ਆਪਣਾ ਕੈਫੇ ਖੋਲਿਆ, ਦ ਰਾਵਿਆਸ ਕੈਫੇ, ਕਿ ਸਾਡੇ ਕੈਫੇ ਚ ਆਓ, ਵਿਜ਼ਿਟ ਕਰੋ, ਅਸੀਂ ਤੁਹਾਨੂੰ ਸਵਾਦ ਸਵਾਦ ਖਾਣਾ ਖਵਾਵਾਂਗੇ ਤੇ ਤੁਹਾਨੂੰ ਆਪਾਂ ਰਿਪੀਟ ਤੋਂ ਰਿਪੀਟ, ਰਿਪੀਟ ਤੋਂ ਰਿਪੀਟ ਸਰਵ ਕਰਾਂਗੇ।
ਇਹ ਸ਼ੁਰੂ ਤੋਂ ਹੀ ਚੱਲ ਰਿਹਾ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੈਡਮ ਦਿਵਿਆ।
ਓਕੇ, ਕੀ ਕਰਦੇ ਹੋ ਤੁਸੀਂ?
ਮੈਮ, ਮੈਂ ਕ੍ਰੋਮ ਡਿਸਪੈਂਸ 'ਚ ਸੇਲ ਮੈਨੇਜਰ ਦੀ ਜੌਬ ਕਰਦੀ ਹਾਂ ਤੇ ਉਸ ਤੋਂ ਬਾਅਦ ਮੈਂ ਇਹਨਾਂ ਨਾਲ ਆ ਕੇ ਆਪਣਾ ਕੈਫੇ ਆਪਾਂ ਦੋਨੋਂ ਜਣੇ ਰਨ ਕਰਦੇ ਹਾਂ।
ਓਕੇ, ਤੇ ਤੁਹਾਡਾ ਕੀ ਨਾਮ ਹੈ?
ਰਾਘਵ ਚੱਡਾ।
ਓਕੇ, ਤੁਸੀਂ ਕੀ ਕਰਦੇ ਹੋ?
ਮੈਂ ਆਪਣਾ ਕੈਫੇ ਨਿਊ ਓਪਨ ਕੀਤਾ ਹੈ, ਇਹਨੂੰ ਹੀ ਰਨ ਕਰ ਰਿਹਾ।
ਓਕੇ।
ਹਾਂਜੀ।
ਤੇ ਵੀਰੇ, ਜਿਵੇਂ ਤੁਸੀਂ ਦੱਸਿਆ ਕਿ ਹਨਾ ਤੁਸੀਂ ਦੋਵੇਂ ਇਕੱਠੇ ਕੰਮ ਕਰਦੇ ਹੋ, ਹਨਾ? ਤੇ ਕਿਵੇਂ ਮਾਈਂਡ ਦੇ ਵਿੱਚ ਆਈਡੀਆ ਆਇਆ ਕਿ ਨਹੀਂ ਇਕੱਠੇ ਕੰਮ ਕਰਨਾ ਚਾਹੀਦਾ?
ਮੈਨੂੰ ਮੈਮ ਸ਼ੁਰੂ ਤੋਂ ਹੀ ਕੁਕਿੰਗ ਦਾ ਸ਼ੌਂਕ ਸੀਗਾ ਤੇ ਉਹਦੇ ਕਰਕੇ ਮੈਂ ਘਰ ਵੀ ਡਿਸ਼ ਵਗੈਰਾ ਬਣਾਉਂਦਾ ਰਹਿੰਦਾ ਸੀ ਔਰ ਇਹਨੂੰ ਵੀ ਦੱਸਦਾ ਰਹਿੰਦਾ ਸੀਗਾ। ਫਿਰ ਉਹਦੇ ਕਰਕੇ ਮੈਂ ਸੋਚਿਆ ਕਿ ਚਲੋ ਅਸੀਂ ਇੱਕ ਛੋਟਾ ਜਿਹਾ ਕੈਫੇ ਖੋਲ੍ਹ ਲੈਂਦੇ ਹਾਂ, ਕਿਉਂਕਿ ਜਿੱਦਾਂ ਲੋਕਾਂ ਨੂੰ ਅੱਜਕੱਲ੍ਹ ਖਾਣ ਪੀਣ ਦਾ ਬਹੁਤ ਸ਼ੌਂਕ ਹੈ, ਅਲੱਗ-ਅਲੱਗ ਲੋਕੀ ਅੱਜਕੱਲ੍ਹ ਦੇਖਦੇ ਆ ਕਿ ਕਿਹੜੀ ਚੀਜ਼ ਨਵੀਂ ਖੁੱਲੀ ਹੈ, ਅਲੱਗ-ਅਲੱਗ ਚੀਜ਼ਾਂ ਕੀ ਬਣ ਰਹੀਆਂ ਕੀ ਨਹੀਂ ਹੈ। ਉਹਨੂੰ ਲੈ ਕੇ ਫਿਰ ਮੇਰੇ ਨਾਲ ਸਲਾਹ ਕੀਤੀ, ਘਰ ਗੱਲ ਕੀਤੀ, ਫਿਰ ਅਸੀਂ ਉਸ ਤਰੀਕੇ ਨਾਲ ਫਿਰ ਇੱਕ ਆਪਣਾ ਕੈਫੇ ਓਪਨ ਕਰ ਲਿਆ।
ਓਕੇ, ਤੇ ਮੈਮ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਸ਼ੌਂਕ ਸੀ, ਤੁਹਾਨੂੰ ਵੀ ਕੁਕਿੰਗ ਦਾ ਸ਼ੌਂਕ ਸੀਗਾ ਜਿਹੜੇ ਇਸ ਲਾਈਨ ਦੇ ਵਿੱਚ ਆ ਗਏ ਵੀਰੇ ਨਾਲ?
ਹਾਂਜੀ ਮੈਡਮ, ਕੁਕਿੰਗ ਦਾ ਸ਼ੌਂਕ ਤਾਂ ਮੈਨੂੰ ਛੋਟੇ ਹੁੰਦੇ ਹੀ ਸੀਗਾ ਤੇ ਜਿੱਦਾਂ ਕਿ ਆਪਾਂ ਵਿਆਹ ਮੇਰੇ ਹੋਏ ਨੂੰ ਹਜੇ ਸਾਲ ਕੀ ਹੋਇਆ ਆ ਤੇ ਅਸੀਂ ਦੋਨੋਂ ਕੁਕਿੰਗ ਦੇ ਵਿੱਚ ਬਹੁਤ ਜ਼ਿਆਦਾ ਐਕਸਪੀਰੀਅੰਸ ਨਹੀਂ ਕਹਿ ਸਕਦੇ, ਬਟ ਅਸੀਂ ਦੋਨੋਂ ਰਲ ਮਿਲ ਚੀਜ਼ਾਂ ਬਣਾਉਂਦੇ ਸੀਗੇ ਤੇ ਅਸੀਂ ਉਹ ਤੋਂ ਸ਼ੁਰੂ ਕੀਤਾ ਕਿ ਚਲੋ ਇਹਨਾਂ ਦਾ ਸ਼ੌਂਕ ਵੀ ਹੈਗਾ ਤੇ ਸਾਰੇ ਬਣਾਉਂਦੇ ਵੀ ਆ ਘਰੇ, ਕਿ ਉਹਨਾਂ ਲੋਕਾਂ ਨੂੰ ਵੀ ਇਹ ਸਵਾਦ ਚਖਾਇਆ ਜਾਵੇ। ਤੇ ਅੱਜ ਕੱਲ ਲੋਕਾਂ ਦੇ ਜੋ ਵੀ ਕਰੇਜ਼ ਹੈਗਾ, ਇੰਸਟਾ ਤੇ ਰੀਲਸ ਵੀ ਇੰਨੀਆਂ ਫੇਮਸ ਹੁੰਦੀਆਂ ਆ ਤੇ ਲੋਕ ਫੂਡ ਬਲੌਗਰਸ ਜੋ ਵੀ ਹੈ, ਅੱਜ ਕੱਲ ਬਹੁਤ ਜ਼ਿਆਦਾ ਇਹ ਚੀਜ਼ ਟ੍ਰੈਂਡ 'ਚ ਆਈ ਹੋਈ ਹੈ, ਇਸ ਲਈ ਆਪਾਂ ਦੋਨਾਂ ਨੇ ਕੈਫੇ ਸ਼ੁਰੂ ਕੀਤਾ ਹੈ ਵਾਲਾ।
ਜੀ ਮੈਮ, ਜੌਬ ਵੀ ਕਰਦੇ ਹੋ, ਜੌਬ ਤੋਂ ਬਾਅਦ ਵੀਰੇ ਦਾ ਤੁਸੀਂ ਹੱਥ ਵਟਾਉਂਦੇ ਹੋ ਇੱਥੇ ਆ ਕੇ ਕੈਫੇ ਦੇ ਵਿੱਚ, ਕਿਵੇਂ ਮੈਨੇਜ ਕਰਦੇ ਹੋ ਸਾਰਾ ਕੁਝ? ਕਿਉਂਕਿ ਆਲਰੇਡੀ ਜੌਬ ਤੇ ਤਾਂ ਬੰਦਾ ਵੈਸੇ ਥੱਕ ਜਾਂਦਾ, ਇੰਨਾ ਕੰਮ ਹੁੰਦਾ।
ਜੀ ਮੈਡਮ, ਉਹ ਤੇ ਹੈ, ਬਟ ਦੇਖੋ ਇਹਨਾਂ ਦੇ ਸ਼ੌਂਕ ਹੈ, ਮੇਰਾ ਵੀ ਸ਼ੌਂਕ ਹੈ, ਤਾਂ ਫਿਰ ਕਿਉਂ ਨਾ ਆਪਾਂ ਰਲ ਕੇ ਹਨਾ, ਜਦ ਵਿਆਹ ਤੋਂ ਬਾਅਦ ਹੁਣ ਸਾਂਝ ਕਰ ਹੀ ਲਈ ਹੈ ਤਾਂ ਫਿਰ ਇਹ ਸਾਂਝ ਦੇ ਨਾਲ ਹੀ ਹੁਣ ਆਪਾਂ ਨਵੀਂ ਸ਼ੁਰੂਆਤ ਕੀਤੀ ਹੈ। ਦੇਖੋ ਹੁਣ ਤੁਹਾਨੂੰ ਸਭ ਨੂੰ ਇੱਕ ਵਾਰੀ ਆ ਕੇ ਅਗਰ ਇੱਥੇ ਆਉਂਗੇ ਤੇ ਤੁਹਾਨੂੰ ਟੇਸਟ ਕਰੋ ਤੇ ਤੁਸੀਂ ਇੱਥੇ ਬਾਰ-ਬਾਰ ਆਉਂਗੇ ਜੀ। ਇਹੀ ਹੈ।
ਤੇ ਜਿਵੇਂ ਤੁਸੀਂ ਦੱਸਿਆ ਕਿ ਵਿਆਹ ਵੀ 1 ਸਾਲ ਹੋ ਗਿਆ, ਕਿਵੇਂ love ਜਾਂ ਅਰੇਂਜ?
ਸਾਡੀ ਮੈਡਮ love ਮੈਰਿਜ ਸੀ।
love ਮੈਰਿਜ ਸੀ?
ਜੀ ਮੈਮ।
love ਬਾਰੇ ਵੀ ਦੱਸੋ, ਕਿਵੇਂ ਮਿਲੇ ਸੀਗੇ ਤੁਸੀਂ?
ਮੈਡਮ, ਅਸੀਂ ਦੁਆਬਾ ਕਾਲਜ ਦੇ ਵਿੱਚ ਮਿਲੇ ਸੀ ਤੇ ਉੱਥੇ ਅਸੀਂ ਇਕੱਠੇ ਹੀ ਪੜ੍ਹਦੇ ਸੀਗੇ।
ਅੱਛਾ, ਕਲਾਸਮੇਟ ਸੀਗੇ ਤੁਸੀਂ?
ਹਾਂਜੀ ਮੈਮ, ਕਲਾਸਮੇਟ ਸੀਗੇ ਤੇ ਅਸੀਂ ਪ੍ਰੋਜੈਕਟਸ ਵਗੈਰਾ ਵੀ ਇਕੱਠੇ ਹੀ ਕਰਦੇ ਸੀ ਤੇ ਉਦਾਂ ਹੀ ਆਪਾਂ ਫਿਰ ਨਾਲ ਸਾਡੇ ਆਪਾਂ ਦੋਨੋਂ ਬੈਸਟ ਫਰੈਂਡ ਸੀਗੇ। ਉਸ ਤੋਂ ਬਾਅਦ ਅਸੀਂ ਇੰਸਟੀਚਿਊਟ 'ਚ ਵੀ ਇਕੱਠੇ ਹੀ ਪੜ੍ਹਾਉਂਦੇ ਸੀਗੇ ਜੀ। ਤੋ ਅੱਗੇ ਤੁਸੀਂ ਦੱਸੋ।
ਇਹ love ਸਟੋਰੀ ਕਾਲਜ ਤੋਂ ਸਟਾਰਟ ਹੋਈ ਜਾਂ ਇੰਸਟੀਚਿਊਟ ਤੋਂ?
ਨਹੀਂ, ਕਾਲਜ ਤੋਂ ਸਟਾਰਟ ਹੋਈ ਜੀ।
ਅੱਛਾ, ਕਾਲਜ ਤੋਂ ਸਟਾਰਟ ਹੋਈ, ਠੀਕ ਹੈ।
ਹਾਂਜੀ,
ਤੇ ਕਿਵੇਂ ਕਾਲਜ ਤੋਂ ਕਿਵੇਂ ਕਿਹਨਾਂ ਨੇ ਪ੍ਰਪੋਜ਼ ਕੀਤਾ ਸੀ, ਉਹ ਵੀ ਦੱਸੋ।
ਪ੍ਰਪੋਜ਼ ਮੈਂ ਹੀ ਕੀਤਾ ਸੀ ਜੀ ਪਹਿਲਾਂ।
ਅੱਛਾ, ਕੀ ਸੋਚ ਲਿਆ ਸੀਗਾ? ਤੁਹਾਡੀ ਬੈਸਟ ਫਰੈਂਡ ਸੀ, ਡਰ ਨਹੀਂ ਸੀਗਾ ਵੀ ਹਾਂ ਵੀ ਨਾ ਹੀ ਨਾ ਕਰਦੇ, ਦੋਸਤੀ ਤੋਂ ਵੀ ਲੱਗਦਾ ਜਾਓ?
ਨਹੀਂ ਨਹੀਂ, ਨਾ, ਇਦਾਂ ਨਹੀਂ ਕੋਈ ਸੋਚਿਆ ਸੀ ਜੀ, ਬਸ ਮੈਂ ਪ੍ਰਪੋਜ਼ ਕਰਤਾ।
ਹੂੰ।
ਮੈਨੂੰ ਇਹਦਾ ਨੇਚਰ ਅੱਛਾ ਲੱਗਾ ਸੀਗਾ, ਇਹਦਾ ਬਿਹੇਵ ਵਗੈਰਾ ਸਾਰਾ ਕੁਝ ਉਹਨੂੰ ਦੇਖ ਕੇ।
ਹਾਂ। ਹੂੰ। ਜੀ, ਤੇ ਕੀ ਸੋਚ ਕੇ ਕੀਤਾ ਸੀਗਾ? ਏਦਾਂ ਸੋਚਿਆ ਸੀਗਾ ਕਿ ਅਸੀਂ ਵਿਆਹ ਕਰਾਵਾਂਗੇ ਜਾਂ ਜਸਟ ਵੈਸੇ?
ਨਹੀਂ ਨਹੀਂ, ਸੋਚਿਆ ਸੀ ਜੀ ਕਿ ਮੈਰਿਜ ਕਰਾਵਾਂਗੇ।
ਅੱਛਾ, ਤੇ ਮੈਮ ਜਦੋਂ ਤੁਹਾਡੀ ਬੈਸਟ ਫਰੈਂਡ ਨੇ ਤੁਹਾਨੂੰ ਪ੍ਰਪੋਜ਼ ਕੀਤਾ, ਤੁਹਾਨੂੰ ਨਹੀਂ ਲੱਗਿਆ ਵੀ ਇਹ ਕਿੱਦਾਂ ਵੀ ਵਿਆਹ ਵਾਲਾ ਰਿਸ਼ਤਾ ਅੱਗੇ ਜਾਊਗਾ ਕਿ ਨਹੀਂ?
ਹਾਂ।
ਇੱਦਾਂ ਦੀਆਂ ਸੀਗੀਆਂ ਨਹੀਂ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ?
ਨਹੀਂ ਮੈਡਮ, ਨੇਚਰ ਤਾਂ ਬਹੁਤ ਜ਼ਿਆਦਾ ਇਹਨਾਂ ਦਾ ਵਧੀਆ ਆ ਸ਼ੁਰੂ ਤੋਂ ਹੀ।
ਹੂੰ।
ਇੱਦਾਂ ਦਾ ਬੈਸਟ ਫਰੈਂਡ, ਇੱਦਾਂ ਦਾ ਜੀਵਨ ਸਾਥੀ ਕਿਸੇ ਕਿਸੇ ਨੂੰ ਹੀ ਮਿਲਦਾ ਆ, ਠੀਕ ਹੈ?
ਜੀ।
ਤੇ ਇੱਦਾਂ ਦੇ ਬੰਦੇ ਨੂੰ ਠੁਕਰਾ ਕੇ ਮੈਂ ਜਾਣਾ ਵੀ ਕਿੱਥੇ ਸੀਗਾ, ਠੀਕ ਹੈ ਨਾ?
ਓਕੇ।
So I'm lucky to having you, having him in my life.
ਹੂੰ। ਤੇ ਮੈਮ ਇਹ ਦੱਸੋ ਕਿ ਮਤਲਬ ਤੁਸੀਂ ਇਕੱਠੇ ਕਲਾਸਮੇਟ ਸੀ ਨਾ, ਕਲਾਸਮੇਟਸ ਦਾ ਪਤਾ ਹੁੰਦਾ ਕਿ ਕੌਣ ਪੜ੍ਹਨ 'ਚ ਹੁਸ਼ਿਆਰ ਹੈ ਤੇ ਕੌਣ ਨਲਾਇਕ ਹੈ।
ਜੀ।
ਤੁਹਾਡੇ 'ਚ ਹੁਸ਼ਿਆਰ ਕੌਣ ਸੀ?
ਮੈਂ।
ਨਲਾਇਕ ਕੌਣ ਸੀ? ਕਦੇ ਏਦਾਂ ਹੋਇਆ ਟੀਚਰ ਨੇ ਕਲਾਸ 'ਚੋਂ ਬਾਹਰ ਕੱਢਿਆ ਹੋਵੇ ਤੇ ਨਾਲ ਤੁਸੀਂ ਵੀ ਗਏ?
ਹਾਂਜੀ ਮੈਡਮ, ਜ਼ਬਰਦਸਤੀ ਜਾਣਾ ਪੈਂਦਾ ਸੀ, ਕੀ ਕਰੀਏ ਫਿਰ, ਬੈਸਟ ਫਰੈਂਡ ਆ, ਉਹਨਾਂ ਤੋਂ ਬਿਨਾਂ ਦਿਲ ਵੀ ਨਹੀਂ ਲੱਗਣਾ ਸੀ, ਹੈਨਾ ਜੀ।
ਹਮ। ਅੱਛਾ, ਤੇ ਕਹਿੰਦੇ ਨਹੀਂ ਸੀਗੇ ਟੀਚਰ ਵੀ ਤੁਸੀਂ ਇਹਨਾਂ ਦਾ ਸਾਥ ਦਿੰਦੇ ਹੋ?
ਨਹੀਂ, ਬਾਅਦ ਚ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀ, ਉਹਨਾਂ ਨੂੰ ਪਤਾ ਸੀ ਰਾਘਵ ਹੈ ਤੇ ਦਿਵਿਆ, ਦਿਵਿਆ ਤੇ ਰਾਘਵ ਹੈ।
ਓਕੇ,
ਯਾ।
ਠੀਕ ਹੈ। ਤੇ ਫਿਰ ਮੈਮ ਜਦੋਂ ਅੱਗੇ ਪੜ੍ਹਾਉਣ ਗਏ ਹਨਾ, ਇਕੱਠੇ ਪੜ੍ਹਾਉਂਦੇ ਸੀਗੇ?
ਹਾਂਜੀ ਮੈਡਮ, ਇਕੱਠੇ ਕਲਾਸਿਸ ਦਿੰਦੇ ਸੀ ਆਪਾਂ BCMC ਦੇ ਸਟੂਡੈਂਟਸ ਨੂੰ, IT the classes, ਸਾਰਾ ਕੁਝ ਇਕੱਠੇ ਕਲਾਸਿਸ ਲਗਾਉਂਦੇ ਸੀ ਜੀ।
ਹੂੰ। ਓਕੇ, ਤੇ ਘਰ ਕਿਵੇਂ ਦੱਸਿਆ, ਮਤਲਬ ਪਤਾ ਲੱਗਿਆ ਸੀ ਜਾਂ ਫਿਰ ਘਰ ਦੇ ਨਾਲ ਸ਼ੇਅਰ ਕੀਤਾ ਸੀ ਕਿ ਅਸੀਂ ਵਿਆਹ ਕਰਾਉਣਾ?
ਨਹੀਂ, ਘਰ ਪਹਿਲਾਂ ਮੈਂ ਦੱਸਿਆ ਸੀ ਆਪਣੇ
ਤੁਸੀਂ ਦੱਸੋ ਜੀ।
ਕੀ ਸੋਚ ਕੇ ਗੱਲ ਕੀਤੀ ਸੀ ਘਰੇ?
ਤੇ ਨਹੀਂ, ਮੈਂ ਉਹਨਾਂ ਨੂੰ ਦੱਸਿਆ ਸੀ, ਉਹਨੂੰ ਮਿਲੇ ਵੀ ਹੋਏ ਸੀ ਪਹਿਲਾਂ, ਇਹ ਘਰ ਆਂਦੀ ਵੀ ਸੀਗੀ।
ਹੂੰ।
ਜਿੱਦਾਂ ਆਪਾਂ ਸਟੂਡੈਂਟਸ ਨੂੰ ਪੜ੍ਹਾਉਂਦੇ ਸੀ ਪਹਿਲਾਂ, ਇਸ ਤੋਂ ਪਹਿਲਾਂ ਮੈਂ ਆਪਣਾ IT the institute ਚਲਾਉਂਦਾ ਸੀ ਤੇ ਕੋਵਿਡ ਤੋਂ ਬਾਅਦ ਉਹ ਬੰਦ ਹੋ ਗਿਆ, ਤੇ ਫਿਰ ਉਸ ਤੋਂ ਬਾਅਦ ਹੀ ਇਹ ਕੈਫੇ ਬਾਰੇ ਸੋਚਿਆ ਤੇ ਉਸ ਟਾਈਮ ਵੀ ਇਹ ਘਰ ਆਂਦੀ ਸੀ।
ਹੂੰ।
ਫਿਰ ਘਰਦਿਆਂ ਨੂੰ ਵੀ ਅੱਛੀ ਲੱਗਦੀ ਸੀ, ਫਿਰ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਘਰਦਿਆਂ ਦੀ ਮਰਜ਼ੀ ਦੇ ਨਾਲ ਹੀ ਅਸੀਂ ਫਿਰ ਅੱਗੇ ਪਲਾਨ ਕੀਤਾ।
ਓਕੇ, ਤੇ ਏਦਾਂ ਤਾਂ ਨਹੀਂ ਹੋਇਆ ਵਿਆਹ ਦੇ ਵਿੱਚ ਕੋਈ ਪ੍ਰੋਬਲਮ ਤੁਹਾਨੂੰ ਫੇਸ ਕਰਨੀ ਪਈ?
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੋਈ, ਘਰਦਿਆਂ ਦੀ ਸਹਿਮਤੀ ਦੇ ਨਾਲ ਹੀ ਹੋਇਆ ਸਾਰਾ ਕੁਝ।
ਅੱਛਾ, ਘਰਦਿਆਂ ਦੀ ਸਹਿਮਤੀ ਦੇ ਨਾਲ ਸਭ ਕੁਝ ਹੋਇਆ।
ਹਾਂ, ਬਿਲਕੁਲ ਜੀ।
ਓਕੇ, ਠੀਕ ਹੈ।
ਜੀ।
ਤੇ ਹੁਣ 1 ਸਾਲ ਹੋ ਗਿਆ ਨਾ।
ਹਾਂਜੀ
ਹਾਂਜੀ ਹਾਂਜੀ।
ਤੇ ਵੀਰੇ, ਜਿਵੇਂ ਤੁਹਾਡਾ ਸੁਪਨਾ ਸੀਗਾ ਕਿ ਮੈਂ ਆਪਣਾ ਕੈਫੇ ਖੋਲਾਂ ਤੇ ਮੈਂ ਇੱਥੇ ਕੰਮ ਕਰਾਂ ਹਨਾ, ਤੇ ਵਿਆਹ ਨੂੰ 1 ਸਾਲ ਹੋ ਗਿਆ, ਪਹਿਲਾਂ ਕਿਉਂ ਨਹੀਂ ਸੋਚਿਆ ਇਹ ਚੀਜ਼ ਤੁਸੀਂ?
ਹਾਂਜੀ। ਪਹਿਲਾਂ ਮੇਰਾ IT the institute ਚੱਲ ਰਿਹਾ ਸੀ ਸਾਰਾ ਤੇ ਅਸੀਂ ਉਹਨੂੰ ਚਲਾ ਰਹੇ ਸੀ।
ਹੂੰ।
ਕੋਵਿਡ ਤੋਂ ਬਾਅਦ ਬੰਦ ਹੋ ਗਿਆ। ਹੌਲੀ ਹੌਲੀ ਜਦੋਂ ਜਿੱਦਾਂ ਹੁਣ ਸਾਰੀਆਂ ਈ ਕਲਾਸਿਸ ਚੱਲ ਰਹੀਆਂ ਵਾ ਜਾਂ ਕੁਝ ਵੀ ਆ, ਉਹਨੂੰ ਲੈ ਕੇ ਫਿਰ ਇੰਸਟੀਚਿਊਟ ਕਾਫੀ ਮਤਲਬ ਕਿ ਡਾਊਨ ਹੋ ਰਿਹਾ ਸੀ। ਤੇ ਉਸ ਫਿਰ ਉਹਦੇ ਸੋਚ ਕੇ ਹੌਲੀ ਹੌਲੀ ਮੈਂ ਸੋਚੀ ਗਿਆ ਕਿ ਇਸ ਕੰਮ 'ਚ ਜਾਵਾਂ, ਕਿਸ ਕੰਮ 'ਚ ਜਾਵਾਂ। ਇਸ ਚੀਜ਼ ਦਾ ਮੈਨੂੰ ਸ਼ੌਂਕ ਸੀਗਾ। ਫਿਰ ਮੈਂ ਕਿਹਾ ਕਿਉਂ, ਜਿਹੜੀ ਚੀਜ਼ ਆਂਦੀ ਹੈ ਉਹੀ ਕਰਦੇ ਹਾਂ।
ਜੀ, ਪਹਿਲਾਂ ਟੀਚਰ ਸੀ ਤੇ ਹੁਣ ਤੁਸੀਂ ਕੁੱਕ ਬਣ ਗਏ ਹੋ ਹਨਾ।
ਹਾਂਜੀ,
ਜੀ ਮੈਮ, ਜੀ।
ਤੇ ਮਤਲਬ ਇਹ ਪਹਿਲਾਂ ਟੀਚਰ ਵਾਲਾ ਟੈਗ ਸੀ ਤੇ ਹੁਣ ਇਹ ਵਾਲਾ ਟੈਗ ਲੱਗ ਗਿਆ।
ਹੁਣ ਸ਼ੈਫ ਵਾਲਾ ਟੈਗ ਆ ਗਿਆ।
ਜੀ, ਸ਼ੈਫ ਵਾਲਾ ਟੈਗ ਲੱਗ ਗਿਆ ਨਾ।
ਜੀ।
ਤੇ ਮਤਲਬ ਕਿ ਖੁਸ਼ ਹੋਏ ਇਹਦੇ ਤੋਂ ਜਾਂ ਕਿਤੇ ਨਾ ਕਿਤੇ ਮਤਲਬ ਏਦਾਂ ਕਿ ਨਹੀਂ ਅਸੀਂ ਥੋੜਾ ਜਿਹਾ?
ਨਹੀਂ ਮੈਮ, ਬਹੁਤ ਖੁਸ਼ ਹਾਂ, ਜਿੱਥੇ ਦੋਨੋਂ ਇਕੱਠੇ ਆ ਉੱਥੇ ਆਪਾਂ ਖੁਸ਼ ਹੀ ਹਾਂ,
ਨਹੀਂ, ਖੁਸ਼ ਹਾਂ ਜੀ।
ਜੀ।
ਚਾਹੇ ਜਿੱਥੇ ਮਰਜ਼ੀ ਹੋਵੇ।
ਹੁਣ ਸਾਨੂੰ ਇਹ ਕਿ ਇਸ ਕੈਫੇ ਨੂੰ ਹਜੇ ਤਾਂ ਇਹ ਛੋਟਾ ਜਿਹਾ ਕੈਫੇ ਹੈ ਸਾਡਾ, ਇਹਨੂੰ ਹੋਰ ਵੱਡਾ ਕਰੀਏ, ਔਰ ਇਹਦੀਆਂ ਅੱਗੇ ਬ੍ਰਾਂਚਿਸ ਅੱਗੇ ਬਣਾਈਏ।
ਜੀ।
ਫਿਰ ਜਿੱਦਾਂ ਟੂਰਿਸਟ ਪਲੇਸਿਸ ਦੇ ਉੱਤੇ ਵੀ ਇਹਦੇ 'ਚ ਆਪਾਂ ਛੋਟੇ ਛੋਟੇ ਕੈਫੇ ਖੋਲੀਏ, ਇਹ ਸਾਡਾ ਸੁਪਨਾ ਹੈ।
ਜੀ, ਤੇ ਫੈਮਿਲੀ ਨੇ ਫੁੱਲ ਸਪੋਰਟ ਕੀਤਾ ਸੀਗਾ?
ਹਾਂ, full support ਕੀਤਾ ਜੀ।
ਪੜ੍ਹਾਉਂਦੇ ਸੀ, ਟੀਚਰ ਸੀਗੇ, ਹੁਣ ਤੁਸੀਂ ਮਤਲਬ ਕੈਫੇ ਖੋਲੋਗੇ, ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ, ਕਿਉਂਕਿ ਅੱਜ ਕੱਲ ਜ਼ਿਆਦਾਤਰ ਲੋਕ ਇਹ ਬਿਜ਼ਨਸ ਕਰਦੇ ਪਏ।
ਹਾਂ, ਪਰ ਫੈਮਿਲੀ ਨੇ ਪੂਰਾ ਸਪੋਰਟ ਕੀਤਾ ਹੈ। ਮੇਰੇ ਪਾਪਾ ਨੇ, ਘਰਦਿਆਂ ਨੇ, ਸਿਸਟਰਸ ਨੇ, ਸਭ ਨੇ ਕੀਤਾ।
ਮਿਹਨਤ ਕਰਨ ਵਾਲਿਆਂ ਦੀ ਮੈਡਮ ਕਦੇ ਹਾਰ ਨਹੀਂ ਹੁੰਦੀ, ਜਿੱਦਾਂ ਕਿ ਸੁਣਿਆ ਹੀ ਹੈ, ਤਾਂ ਮਿਹਨਤ ਕਰੋ, ਫਲ ਆਪੇ ਰੱਬ ਦਿੰਦਾ ਹੈ। ਹੈ ਕਿ
ਜੀ, ਤੇ ਹੁਣ ਦੱਸੋ ਤੁਹਾਡੇ ਇੱਥੇ ਸਪੈਸ਼ਲ ਕੀ ਕੀ ਮਿਲਦਾ, ਕੀ ਕੀ ਖਾਣ ਦੇ ਲਈ ਆ ਸਕਦੇ ਨੇ jalandhar ਵਾਸੀ?
ਸਾਡੇ ਇੱਥੇ ਇੱਕ ਤਾਂ ਪਹਾੜਾਂ ਵਾਲੀ ਮੈਗੀ ਮਿਲਦੀ ਹੈ, ਜਿਹੜੇ ਲੋਕ ਸਪੈਸ਼ਲ ਪਹਾੜਾਂ 'ਚ ਖਾਣ ਜਾਂਦੇ ਆ। ਫਿਰ ਸਾਡੇ ਕੋਲ ਪਹਾੜੀ ਮੋਮੋਜ਼ ਮਿਲਦੇ ਆ, ਜਿਹੜੇ ਸਪੈਸ਼ਲ ਮੈਕਲੋਡਗੰਜ ਵਗੈਰਾ ਦੇ ਵਾਲੀ ਸਾਈਡ ਮਿਲਦੇ ਆ, ਉਸੇ ਤਰੀਕੇ ਦੀ ਆਥੈਂਟਿਕ ਚਟਨੀ ਹੈ।
ਉਹਨਾਂ ਦੀ
ਫਿਰ ਆਪਣੇ ਕੋਲ ਪਿੰਕ ਕਲਰ ਦੀ ਰੋਜ਼ ਟੀ ਹੈ, ਗ੍ਰੀਨ ਕਲਰ ਦੀ ਪਾਨ ਟੀ ਹੈ, ਸਪਾਇਰਲ ਪੋਟੈਟੋ ਹੈ, ਬਾਕੀ ਹੋਰ ਵੀ ਕਿੰਨਾ ਕੁਛ ਹੀ ਹੈ ਸਾਰਾ ਕੁਝ। ਇਹ ਚੀਜ਼ਾਂ ਸਾਡੀਆਂ ਸਪੈਸ਼ਲ ਹੈ।
ਮਤਲਬ ਪਹਾੜਾਂ ਵਾਲੀਆਂ ਚੀਜ਼ਾਂ ਇੱਥੇ ਲੈ ਆਏ
ਹਾਂ, ਸਾਰੀਆਂ।
ਏਦਾਂ ਦੀ ਖੁਸ਼ਬੂ ਤਾਂ ਏਦਾਂ ਦਾ ਮਤਲਬ
ਬਿਲਕੁਲ ਬਿਲਕੁਲ, ਲੋਕਾਂ ਨੂੰ, ਬਿਲਕੁਲ ਜੀ, ਲੋਕਾਂ ਨੂੰ ਜਿੱਦਾਂ ਮੈਕਲੋਡਗੰਜ ਜਾ ਕੇ ਅਗਰ ਸਪੈਸ਼ਲ ਮੋਮੋਜ਼ ਖਾਂਦੇ ਆ ਤੇ ਹੁਣ ਇੱਥੇ jalandhar 'ਚ ਵੀ ਖਾ ਸਕਦੇ ਆ ਕੇ।
ਜੀ ਵੀਰੇ, ਤੁਸੀਂ ਸਿੱਖਿਆ ਸੀ ਕੁਕਿੰਗ ਦਾ ਕੰਮ, ਕਿਉਂਕਿ ਪਹਿਲਾਂ ਤੁਸੀਂ ਟੀਚਰ ਸੀਗੇ?
ਨਹੀਂ, ਮੈਂ ਸਿੱਖਿਆ ਤੇ ਨਹੀਂ ਕੰਮ, ਪਰ ਮੈਨੂੰ ਸ਼ੌਂਕ ਸੀਗਾ। ਮੈਂ ਚੀਜ਼ਾਂ ਘਰ ਵੀ ਬਣਾ ਬਣਾ ਕੇ ਟਰਾਈ ਕਰਦਾ ਹੁੰਦਾ ਸੀ। ਫਿਰ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਖਵਾਉਣੀਆਂ, ਕਦੀ ਕਿਸੇ ਨੇ ਘਰ ਆਣਾ, ਉਹਨੂੰ ਉਹ ਚੀਜ਼ ਟੇਸਟ ਕਰਵਾਉਣੀ, ਉਹ ਸਭ ਨੂੰ ਟੇਸਟ ਵਧੀਆ ਲੱਗਦਾ ਸੀ। ਫਿਰ ਮੈਂ ਜਿੱਦਾਂ ਕਿਤੇ ਵੀ ਜਾ ਕੇ ਕੋਈ ਡਿਸ਼ ਖਾਂਦਾ ਸੀਗਾ, ਉਹ ਮੈਂ ਦੇਖਦਾ ਸੀ ਕਿ ਕਿਸ ਤਰੀਕੇ ਨਾਲ ਬਣਾਈ ਹੈ। ਮੈਨੂੰ ਹੁੰਦਾ ਸੀ ਕਿ ਹਾਂ, ਇਸੇ ਤਰੀਕੇ ਦੀ ਡਿਸ਼ ਬਣਾਉਣੀ। ਫਿਰ ਮੈਂ ਚੀਜ਼ਾਂ ਬਣਾਉਂਦਾ ਰਿਹਾ, ਬਣਾਉਂਦਾ ਰਿਹਾ, ਫਿਰ ਤਾਂ ਕਰਕੇ ਮੈਂ ਉਸ ਚੀਜ਼ ਨੂੰ ਇਹਨੂੰ ਫਿਰ ਸ਼ੁਰੂ ਕੀਤਾ।
ਅੱਛਾ, ਭਾਬੀ ਜੀ ਨੂੰ ਕਿੰਨਾ ਕੀ ਖਵਾਉਂਦੇ ਹੁੰਦੇ ਸੀ ਬਣਾ ਬਣਾ ਕੇ ਚੀਜ਼ਾਂ?
ਇਹੀ ਦੱਸ ਸਕਦੀ ਜ਼ਿਆਦਾ।
ਖਵਾ ਖਵਾ ਕੇ ਮੈਡਮ ਇੰਪ੍ਰੈਸ ਹੋਏ ਆ ਤੇ ਅੱਜ ਇਹਨਾਂ ਦੇ ਵੋਟੀਆਂ।
ਜੀ, ਤੇ ਕਦੀ ਏਦਾਂ ਹੋਇਆ ਕਿ ਇਕੱਠੇ ਕੰਮ ਕਰਦੇ ਹੋ, ਕਿਸੇ ਗੱਲ ਨੂੰ ਲੈ ਕੇ ਨੋਕ ਝੋਕ ਹੋ ਗਈ ਤੇ ਫਿਰ?
ਉਹ ਤਾਂ ਮੈਮ ਚੱਲਦੀ ਰਹਿੰਦੀ ਹੈ ਨਾ ਥੋੜੀ ਬਹੁਤ।
ਗੁੱਸੇਖੋਰ ਕੌਣ ਹੈ?
ਹੈ।
ਲੜਾਕੂ?
ਇਹ।
ਇੱਕ ਦੂਜੇ ਨੂੰ ਕਹਿ ਰਹੇ ਹੋ?
ਨਹੀਂ, ਇਹ ਜ਼ਿਆਦਾ।
ਮੈਂ ਨਹੀਂ ਹੈਗੀ।
ਕਿਹੜੀਆਂ ਗੱਲਾਂ ਨੂੰ ਲੈ ਕੇ ਗੁੱਸਾ ਕਰਦੇ ਹੋ?
ਇਹ ਜਿੱਦਾਂ ਸਮਝ ਲਓ ਕਿਤੇ ਇਹਨੇ ਘੁੰਮਣ ਜਾਣਾ ਜਾਂ ਕੁਛ ਹੈ, ਜੇ ਸਡਨਲੀ ਕੋਈ ਪਲਾਨ ਕੈਂਸਲ ਹੋ ਜਾਂਦਾ ਜਾਂ ਕੁਛ ਹੈ, ਇਹਨੂੰ ਖਿੱਚ ਚੜ ਜਾਂਦੀ ਹੈ।
ਮੈਡਮ ਚੜ੍ਹਦੀ ਹੈ, ਕੁੜੀਆਂ ਤੁਹਾਨੂੰ ਪਤਾ ਸ਼ੌਂਕ ਹੁੰਦਾ, ਸ਼ਾਪਿੰਗ ਕੀਤੀ ਹੁੰਦੀ, ਸਾਰੀ ਤਿਆਰੀ ਕੀਤੀ ਹੁੰਦੀ, ਅੱਧੀ ਤੋਂ ਜ਼ਿਆਦਾ ਸਹੇਲੀਆਂ ਨੂੰ ਦੱਸਿਆ ਹੁੰਦਾ ਮੈਂ ਜਾਣਾ ਜਾਣਾ ਜਾਣਾ, ਇੱਕਦਮ ਕੁਝ ਕੈਂਸਲ ਹੋ ਜਾਏ ਤਾਂ ਕਿੰਨਾ ਜ਼ਿਆਦਾ ਗਲਤ ਲੱਗਦਾ ਨਾ, ਫਿਰ ਗੁੱਸਾ ਤਾਂ ਹੋਣਾ ਬਣਦਾ ਮੇਰਾ।
ਸਹੇਲੀਆਂ ਤਾਨੇ ਵੀ ਦਿੰਦੀਆਂ ਨਾ।
ਸਹੇਲੀਆਂ ਤਾਨੇ, ਅਗਲੇ ਸਟੇਟਸ ਦੇਖਦੇ ਰਹਿ ਜਾਂਦੇ ਆ ਕਿ ਹਜੇ ਤੱਕ ਪਏ ਨਹੀਂ, ਪਏ ਨਹੀਂ, ਫਿਰ ਕੀ ਜਵਾਬ ਦਵਾਂ ਮੈਂ?
ਹਾਂ, ਬਿਲਕੁਲ।
ਹੈ ਕਿ ਨਹੀਂ?
ਠੀਕ ਹੈ, ਤੇ ਤੁਸੀਂ ਜਿਵੇਂ ਹੁਣ ਇਕੱਠੇ ਕੰਮ ਕਰਦੇ ਹੋ, ਲੋਕ ਆਉਂਦੇ ਨੇ, ਤੁਹਾਨੂੰ ਐਪਰੀਸ਼ੀਏਟ ਕਰਕੇ ਜਾਂਦੇ ਨੇ?
ਹਾਂਜੀ ਹਾਂਜੀ, ਔਰ ਲੋਕਾਂ ਨੂੰ ਸਾਡਾ ਟੇਸਟ ਵੀ ਵਧੀਆ ਲੱਗਦਾ। ਲੋਕੀ ਫਿਰ ਉਹ ਕਹਿੰਦੇ ਆ ਕਿ ਹਾਂ, ਖਾਣਾ ਵਧੀਆ ਹੈ, ਬਾਰ-ਬਾਰ ਆਉਣ ਨੂੰ ਕਹਿੰਦੇ ਆ।
ਕਸਟਮਰਸ ਤੁਹਾਡੇ?
ਹੁਣ ਸਾਡੇ ਕੁਝ ਕਸਟਮਰ ਰਿਪੀਟ ਵੀ ਹੋਣ ਲੱਗ ਗਏ ਆ।
Repeat ਵੀ ਹੋਣ ਲੱਗ ਗਏ। ਜੀ।
ਜੀ, ਠੀਕ ਹੈ, ਤੇ ਇਦਾਂ ਨਹੀਂ ਕਹਿੰਦੇ ਵੀ ਹਾਂ, ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ ਇਕੱਠੇ?
ਨਹੀਂ, ਹਜੇ ਤੱਕ ਤਾਂ ਨਹੀਂ ਕਿਹਾ ਜੀ।
ਓਕੇ।
ਹੁਣ ਸ਼ਾਇਦ ਵੀਡੀਓ ਦੇਖ ਕੇ।
ਇੱਕ ਉੱਪਰ ਹੁੰਦਾ, ਇੱਕ ਨੀਚੇ ਹੁੰਦਾ ਹੈ, ਕਿਉਂਕਿ ਪਤਾ ਨਹੀਂ ਹੁੰਦਾ ਕਈਆਂ ਨੂੰ, ਕਈਆਂ ਨੂੰ ਲੱਗਦਾ ਹੈ ਕਿ ਨੀਚੇ ਖੜੇ ਉਹ ਉੱਪਰ ਕੋਈ ਕੁੱਕ ਵਗੈਰਾ ਬਣਾ ਰਿਹਾ ਹੋਊਗਾ, ਤਾਂ ਹੁਣ ਤੁਹਾਡੀ ਵੀਡੀਓ ਤੋਂ ਸ਼ਾਇਦ ਲੋਕਾਂ ਨੂੰ ਪਤਾ ਲੱਗੇ ਕਿ ਇਹ ਸਾਡੇ ਦੋਨਾਂ ਦੀ ਇਕੱਠੇ
ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਨੈਗੇਟਿਵ ਕਮੈਂਟ ਵੀ ਕਰਨਗੇ ਕਿ ਹਾਂ ਵੀ ਆਪਣਾ ਬਿਜ਼ਨਸ ਚਲਾਉਣ ਵਾਸਤੇ ਸ਼ਾਇਦ ਵਾਈਫ ਦਾ ਸਹਾਰਾ ਲੈ ਰਿਹਾ, ਤੇ ਉਹਨਾਂ ਨੂੰ ਕੀ ਜਵਾਬ ਦੋਗੇ?
ਇਹ ਤਾਂ ਮੈਮ ਲੋਕਾਂ ਦੀ ਸੋਚ ਹੈ ਨਾ ਕਿ ਕੌਣ ਕੀ ਕਹਿੰਦਾ ਵਾ। ਹੁਣ ਇਹ ਤਾਂ ਹੁਣ ਅਸੀਂ ਤਾਂ ਆਪਸ 'ਚ ਇੱਕ ਸਾਥ ਦੇ ਨਾਲ ਕਰ ਰਹੇ ਹਾਂ ਸਾਰਾ ਕੁਝ। ਹੁਣ ਇਹ ਚ ਲੋਕੀ ਨੈਗੇਟਿਵ ਚੱਲਣ, ਪੋਜ਼ਿਟਿਵ ਚੱਲਣ, ਤਾਂ ਉਹਨਾਂ ਦੀ ਸੋਚ ਹੈ ਨਾ।
ਹੁਣ ਵਿਆਹ ਦੇ ਬੰਧਨ 'ਚ ਬੰਧ ਗਏ ਆ, ਹੁਣ ਜਿਹੜਾ ਜੋ ਮਰਜ਼ੀ ਬੋਲਦਾ, ਕੋਈ ਚੱਕਰ ਨਹੀਂ। ਪਹਿਲਾਂ love ਮੈਰਿਜ ਵੇਲੇ ਵੀ ਗੱਲਾਂ ਸੁਣਨੀਆਂ ਪਈਆਂ ਸੀਗਾ, ਬਟ ਕਈ ਗੱਲਾਂ ਸੁਣਨੀਆਂ ਪੈਂਦੀਆਂ ਹੈ ਕਿ ਬੈਸਟ ਫਰੈਂਡ ਸੀ, ਅੱਛਾ ਉਹਦੇ ਨਾਲ ਹੋਈ ਹੈ, ਇਹਦੇ ਨਾਲ ਹੋਈ ਹੈ।
ਉਸ ਦੌਰਾਨ ਕੀ ਗੱਲਾਂ ਸੁਣੀਆਂ ਮੈਮ?
ਤੁਹਾਨੂੰ ਪਤਾ ਹੀ ਹੈ ਲੋਕਾਂ ਦੀ ਅੱਜ ਕੱਲ੍ਹ ਸੋਚ, ਜਿੱਦਾਂ ਦੇ ਲੋਕ, ਜਿੰਨੇ ਲੋਕ ਉਨੀਆਂ ਗੱਲਾਂ। ਸੋ ਕੋਈ ਫਰਕ ਨਹੀਂ ਪੈਂਦਾ, ਆਪਾਂ ਦੋਨੋਂ ਨਾਲ ਆ, ਇਸ ਤੋਂ ਇਲਾਵਾ ਕੋਈ ਫਰਕ ਨਹੀਂ ਪੈਂਦਾ।
ਜੀ, ਤੇ ਮੈਮ ਜ਼ਰੂਰ ਆਪਣਾ ਐਡਰੈਸ ਦੱਸੋ ਕਿੱਥੇ ਤੁਹਾਡੀ ਇਹ ਮਤਲਬ ਕੈਫੇ ਆ?
ਸਾਡਾ ਐਡਰੈਸ ਹੈਗਾ ਸੋਢਲ ਚੌਂਕ ਦੇ ਵਿੱਚ ਹੈ, ਪ੍ਰੀਤਨਗਰ ਰੋਡ ਦੇ ਉੱਤੇ, ਸਾਹਮਣੇ ਬਿਲਕੁਲ ਰਾਮਲੀਲਾ ਪਾਰਕ ਹੈ ਔਰ ਉਹਦੇ ਨਾਲ ਹੀ ਫੋਟੋ ਵਾਲਾ ਗਿਫਟ ਹੈ, ਉਹਦੇ ਬਿਲਕੁਲ ਆਪੋਜ਼ਿਟ ਸਾਡਾ ਦਾ ਰਾਵਿਆਸ ਕੈਫੇ ਹੈ।
ਹਾਂਜੀ। ਉਹਦੇ ਜੀ।
ਅੱਛਾ, ਰਾਵਿਆ ਦਾ ਤੁਹਾਡਾ ਨਾਮ ਤੇ ਹੈ ਨਹੀਂ ਨਾ ਰਾਵਿਆ ਕਿਸੇ ਦਾ ਵੀ, ਤੇ ਕਿਹਦੇ ਨਾਂ ਤੇ ਰੱਖਿਆ ਹੈ?
ਇਹ ਸਾਡੇ ਦੋਨਾਂ ਦੇ ਨਾਮ ਤੋਂ ਹੈ ਜੀ, ਰਾਘਵ ਪਲੱਸ ਦਿਵਿਆ ਨੂੰ ਮਿਲਾ ਕੇ ਬਣਿਆ ਰਾਵਿਆ।
ਓਕੇ, ਠੀਕ ਹੈ।
ਜੀ, ਸਾਡਾ ਹੈਸ਼ਟੈਗ ਵੀ ਹੈ ਰਾਵਿਆ, RA ਇਹਨਾਂ ਦਾ ਤੇ VYA ਮੇਰਾ, ਰਾਵਿਆ।
ਓਕੇ, ਓਕੇ, ਠੀਕ ਹੈ। ਤੇ ਕਿਹਨਾਂ ਦੇ ਮਤਲਬ ਦਿਮਾਗ ਦੀ ਕ੍ਰੀਏਸ਼ਨ ਸੀ ਵੀ ਨਹੀਂ ਆਪਾਂ ਇਹ ਰੱਖਾਂਗੇ ਨਾਮ?
ਇਹਨੇ ਕਿਹਾ ਸੀ ਜੀ।
ਅਸੀਂ ਵਿਆਹ ਦੇ ਉੱਤੇ ਵੀ ਮੈਡਮ, ਵਿਆਹ ਦੇ ਪਿੱਛੇ ਜਿਹੜਾ ਹੁੰਦਾ ਨਾ, ਜਿਹੜਾ ਸਟੇਜ ਹੁੰਦੀ ਹੈ, ਉੱਥੇ ਵੀ ਹੈਸ਼ਟੈਗ ਰਾਵਿਆ ਲਿਖਿਆ ਹੈ, ਤਾਂ ਉਹਨੂੰ ਹੀ ਅਸੀਂ ਪ੍ਰਮੋਟ ਕਰਕੇ ਅੱਜ ਆਪਣਾ ਕੈਫੇ ਖੋਲਿਆ, ਦ ਰਾਵਿਆਸ ਕੈਫੇ।
ਇਹ ਟੈਗ ਸ਼ੁਰੂ ਤੋਂ ਹੀ ਚੱਲ ਰਿਹਾ।
ਜੀ, ਤੇ ਜਿਵੇਂ ਨਾਰਮਲੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕਪਲਸ ਇਕੱਠੇ ਕੰਮ ਕਰਦੇ ਆ, ਜਦੋਂ ਫੇਮਸ ਹੋ ਜਾਂਦੇ, ਵਾਇਰਲ ਹੋ ਜਾਂਦੇ, ਫਿਰ ਉਹ ਲੱਭਦੇ ਨਹੀਂ ਆਪਣੀ ਸ਼ਾਪ ਤੇ।
ਯਾ
ਇਦਾਂ ਤਾਂ ਤੁਸੀਂ ਤਾਂ ਨਹੀਂ ਕਰੋਗੇ?
ਨਹੀਂ ਮੈਡਮ, ਅਸੀਂ ਇੱਥੇ ਹੀ ਲੱਭਣਾ ਜੀ,
ਨਹੀਂ, ਇਦਾਂ ਨਹੀਂ ਹੈਗਾ ਜੀ, ਕਿਉਂਕਿ ਅਸੀਂ ਤਾਂ ਖੁਦ ਹੀ ਸ਼ੈਫ ਆ।
ਹਾਂ।
ਅਸੀਂ ਇੱਥੇ ਹੀ ਲੱਭਾਂਗੇ ਹਮੇਸ਼ਾ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਤੇ ਇੱਥੇ ਟੇਸਟੀ ਟੇਸਟੀ ਫੂਡ ਖਾ ਸਕਦੇ ਹੋ।
ਤੇ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਗੱਲ ਨੂੰ, ਜਦੋਂ ਤੁਹਾਨੂੰ ਲੋਕ ਜਾਣਨਗੇ, ਲੋਕ ਤੁਹਾਡੇ ਕੋਲ ਸਪੈਸ਼ਲੀ ਆਇਆ ਕਰਨਗੇ, ਇਹ ਤਾਂ ਨਹੀਂ ਆਪਾਂ ਮਤਲਬ ਕਿ ਐਟੀਟਿਊਡ ਆ ਜਾਏਗਾ ਵੀ ਨਹੀਂ ਅਸੀਂ ਨਹੀਂ ਬਹਿਣਾ?
ਨਹੀਂ, ਇਦਾਂ ਦਾ ਨਹੀਂ ਜੀ, ਸਾਨੂੰ ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਕੇ ਮਿਲ ਲਵੇ।
ਨਹੀਂ ਮੈਮ।
ਓਕੇ, ਆਪਣਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੇ ਮਤਲਬ ਤੁਹਾਡੀ ਸ਼ਾਪ ਬਾਰੇ ਪੁੱਛਣਾ ਹੋਵੇ ਜਾਂ ਤੁਹਾਡੇ ਫੂਡ ਬਾਰੇ। ਵੈਸੇ ਆਨਲਾਈਨ ਡਿਲੀਵਰੀ ਅਵੇਲੇਬਲ ਹੈ?
ਉਹ ਮੈਮ 2-4 ਦਿਨ ਤੱਕ ਸ਼ੁਰੂ ਹੋ ਜਾਣੀ ਹੈ। ਹਾਂ,
ਓਕੇ, ਠੀਕ ਹੈ।
ਜੀ
ਕੰਟੈਕਟ
ਜ਼ੋਮੈਟੋ ਵਗੈਰਾ, ਸਵਿਗੀ ਵਗੈਰਾ ਤੇ ਸ਼ੁਰੂ ਹੋ ਜਾਏਗਾ।
ਜੀ
ਓਕੇ, ਜ਼ਰੂਰ ਤੁਸੀਂ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਜੀ
896819109696।
ਸੋ ਐਂਡ ਦੇ ਵਿੱਚ ਸਾਡੀ ਆਡੀਅੰਸ ਨੂੰ ਕੋਈ ਪਿਆਰਾ ਜਿਹਾ ਮੈਸੇਜ।
ਬਸ ਇਹੀ ਮੈਸੇਜ ਹੈ ਕਿ ਸਾਡੇ ਆਓ, ਫੂਡ ਖਾਓ, ਟੇਸਟ ਦੇਖੋ, ਪਹਾੜਾਂ ਵਾਲਾ ਸਵਾਦ ਇੱਥੇ ਆ ਕੇ ਲਓ।
ਓਕੇ ਮੈਮ, ਤੁਸੀਂ ਕੁਝ ਕਹੋਗੇ?
ਜੀ। ਨਹੀਂ ਮੈਡਮ, ਸਾਰੀ ਜਨਤਾ ਨੂੰ ਇਹੀ ਕਹੂੰਗੀ ਕਿ ਸਾਡੇ ਕੈਫੇ 'ਚ ਆਓ, ਵਿਜ਼ਿਟ ਕਰੋ, ਅਸੀਂ ਤੁਹਾਨੂੰ ਸਵਾਦ ਸਵਾਦ ਖਾਣਾ ਖਵਾਵਾਂਗੇ ਤੇ ਤੁਹਾਨੂੰ ਆਪਾਂ ਰਿਪੀਟ ਤੋਂ ਰਿਪੀਟ, ਰਿਪੀਟ ਤੋਂ ਰਿਪੀਟ ਸਰਵ ਕਰਾਂਗੇ।
ਹੂੰ ਹੂੰ ਜੀ, ਇੱਕ ਚੀਜ਼ ਹੋਰ, ਜਿਵੇਂ ਤੁਸੀਂ ਸਾਰਾ ਦਿਨ ਕੰਮ ਕਰਦੇ ਹੋ ਨਾ, ਪਹਿਲਾਂ ਜੌਬ ਤੇ ਜਾਂਦੇ ਹੋ, ਫਿਰ ਇੱਥੇ ਮਤਲਬ ਆਉਂਦੇ ਹੋ, ਫਿਰ ਇੱਥੇ ਸਾਰਾ ਕੰਮ ਕਰਦੇ ਹੋ, ਫਿਰ ਘਰ ਜਾ ਕੇ ਸੇਵਾ ਕੌਣ ਕਰਦਾ ਹੈ?
ਜੀ।
ਕੌਣ ਘਰ ਖਾਣਾ ਲੈ ਕੇ ਆਉਂਦਾ? ਫਿਰ ਵੀ ਤੁਸੀਂ
ਨਹੀਂ ਮੈਮ, ਘਰ ਜਾ ਕੇ ਫੇਰ ਬਣਾਈਦਾ ਖਾਣਾ ਤੇ ਫਿਰ ਉਸ ਤੋਂ ਬਾਅਦ ਥੋੜਾ ਜਿਹਾ ਕੰਮ ਕਰੀਦਾ। ਉੱਦਾਂ ਮੇਰੀ ਜਿਹੜੀ ਫੈਮਿਲੀ ਹੈ ਬਹੁਤ ਹੈਲਪਫੁਲ ਹੈ, ਪਹਿਲਾਂ ਹੀ ਸਾਰਾ ਕੰਮ ਕੀਤਾ ਹੁੰਦਾ ਹੈ, ਕੋਈ ਇੰਨੀ ਜ਼ਰੂਰਤ ਨਹੀਂ ਪੈਂਦੀ। ਮੇਰੇ ਮਦਰ ਇਨ ਲਾਅ ਹੈ, ਉਹ ਸਾਰੀ ਸਪੋਰਟ ਕਰਦੇ ਆ। ਮੇਰੀ ਫੈਮਿਲੀ ਬਹੁਤ ਜ਼ਿਆਦਾ ਮੈਨੂੰ ਸਪੋਰਟ ਕਰਦੀ ਹੈ, ਸਾਡੇ ਦੋਨਾਂ ਨੂੰ ਸਪੋਰਟ ਕਰਦੀ ਹੈ ਈਵਨ ਕਿ। ਤੇ ਮੈਨੂੰ ਇੱਦਾਂ ਕੁਝ ਨਹੀਂ ਹੁੰਦਾ, ਬਸ ਥੋੜਾ ਬਹੁਤ ਹੀ ਹੁੰਦਾ ਹੈ। ਅੱਧਾ ਘੰਟਾ ਕੰਮ ਕਰਕੇ ਫਿਰ ਸੋ ਜੀਦਾ, ਫਿਰ ਕੰਮ ਤੇ, ਫਿਰ ਰਿਪੀਟ, ਈਟ ਐਂਡ ਰਿਪੀਟ ਹੈ।
<laughs>
ਹਾਂ, ਇਹੀ ਲਾਈਫ ਹੈ ਸਾਡੀ।
ਓਕੇ, ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਦੇ ਲਈ।
Thank.
Thank you ma'am.